ਹਾਂਜੀ।
ਮਾਤਾ ਸਾਹਿਬ ਕੌਰ ਜੀ ਹੈ, ਪਿਤਾ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਖੰਡੇ ਦੀ ਧਾਰ ਵਿੱਚੋਂ, ਖੰਡੇ ਦੀ ਧਾਰ ਵਿੱਚੋਂ ਇਹਨੂੰ ਸਤਿਗੁਰ ਪ੍ਰਗਟ ਕੀਤਾ, ਨਾਮ ਹੈ ਦੀਤਾ।
ਇਹਦੀ ਅੱਖ ਹੈ ਬਾਜ ਜਹੀ, ਕਰੇ ਸ਼ਿਕਾਰ ਸ਼ੇਰ ਜਿਉਂ ਚੀਤਾ।
ਇਹ ਰੂਪ ਹੈ ਸਤਿਗੁਰ ਦਾ, ਤਾਂ ਹੀ ਸੰਗ ਗੁਰੂ ਨੂੰ ਜਾਣੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਇਹ ਫਤਿਹ ਵਾਹਿਗੁਰੂ ਦੀ ਜੀ, ਜਦ ਖਾਲਸਾ ਗੱਜ ਗਜਾਵੇ ਸਭ ਨੂੰ ਭਾਵੇ।
ਜਦ ਚੜੇ ਜੰਗ ਨੂੰ ਜੀ ਉੱਚੀ ਉੱਚੀ ਜਕਾਰੇ ਲਾਵੇ, ਇਹ ਮੌਤ ਡਰਾਵੇ।
ਇਹ ਰਜਾ ਚ ਰਹਿੰਦੇ ਨੇ ਮੰਨਦੇ ਸਤਿਗੁਰ ਜੀ ਦੇ ਭਾਣੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਚੰਡੀ ਦੀ ਵਾਰ ਨੂੰ ਜੀ, ਇਹ ਚੰਡੀ ਦੀ ਵਾਰ ਨੂੰ ਜੀ ਖਾਲਸਾ ਉੱਠ ਸਵੇਰੇ ਪੜਦਾ, ਸੱਚ ਨਾ ਖੜਦਾ।
ਇੱਜ਼ਤ ਦਾ ਰਾਖਾ ਹੈ ਰਖਿਆ ਗਊ ਗਰੀਬ ਦੀ ਕਰਦਾ ਹਾਮੀ ਭਰਦਾ।
ਜਦ ਖਾਲਸਾ ਚੜਦਾ ਜੀ ਕਰ ਦਿੰਦਾ ਅਕਲ ਟਿਕਾਣੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਇਹਦੇ ਬੋਲ ਹੀ ਵੱਖਰੇ ਨੇ, ਇਹਦੀ ਜੱਗ ਤੋਂ ਚਾਲ ਨਿਆਰੀ, ਮੈਂ ਬਲਿਹਾਰੀ।
ਇਹ ਮਰਨੋਂ ਡਰਦੇ ਨਹੀਂ, ਲਾਈ ਮਾਲ ਮੌਤ ਦੇ ਯਾਰੀ ਬਹੁਤ ਪਿਆਰੀ।
ਹੈ ਸ਼ਕਤੀ ਇਹਦੀ ਨੂੰ ਮੇਰਾ ਆਪ ਵਾਹਿਗੁਰੂ ਜਾਣੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਇਹ ਸ਼ਸਤਰ ਪਹਿਨ ਕੇ ਤੇ ਹੈ ਲੱਗਦਾ ਵਾਂਗ ਨਵਾਬਾਂ ਜਾਂ ਮਹਾਰਾਜਾ।
ਇਹ ਮਨ ਦੇ ਮੌਜੀ ਐ ਜੀ ਨਾ ਰਹਿੰਦੇ ਇਹ ਵਿੱਚ ਖਾਬਾਂ ਸਦ ਹੀ ਜਾਗਾ।
ਇਹਦੇ ਅੱਗੇ ਫਿੱਕੇ ਨੇ ਦੁਨੀਆ ਦੇ ਫੈਸ਼ਨ ਜੋ ਸਾਰੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।
ਇਹਦੀਆਂ ਸਿਫਤਾਂ ਨੂੰ ਪੌਣ ਪਾਣੀ ਵੀ ਗਾਉਂਦੇ, ਸ਼ੁਕਰ ਮਨਾਉਂਦੇ।
ਤਰਸੇਮ ਲਖਾਰੀ ਜੀ ਲੈ ਕੇ ਆਪਣੇ ਕਰਮ ਬਣਾਉਂਦੇ, ਰਾਗ ਅਲਾਉਂਦੇ।
ਗੁਰ ਕਲਗੀਆਂ ਵਾਲਾ ਤਾਂ ਸਦਾ ਹੀ ਦਿੰਦਾ ਮਾਣ ਨਿਮਾਣੇ।
ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ। ਸਿੰਘ ਸੋਹਣੇ ਲੱਗਦੇ ਐ ਗਾਤਰੇ ਕਾਲੇ ਗੋਲ ਦਮਾਲੇ ਨੀਲੇ ਬਾਣੇ।